ਜਿਹੜੀ ਆਮ ਆਦਮੀ ਪਾਰਟੀ ਆਈ ਸੀਗੀ, ਇਹਨਾਂ ਦੇ ਇੱਕ ਲਾ ਅਫਸਰ ਸੀਗਾ, ਸੌਰੀ, ਏਜੀ ਸੀਗਾ ਅਨਮੋਲ ਰਤਨ ਸਿੱਧੂ। ਉਹਨਾਂ ਨੇ 178 ਲਾ ਅਫਸਰਾਂ ਦੀ ਪੋਸਟਾਂ ਕੱਢੀਆਂ। ਉਹ 'ਚ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਇਹਦੇ ਵਿੱਚ ਐਸਸੀ ਤੇ ਬੀਸੀ ਜਿਹੜੇ ਆ ਕੈਂਡੀਡੇਟ ਕਿਉਂ ਨਹੀਂ ਲਏ? ਤਾਂ ਉਹਨਾਂ ਨੇ ਕਿਹਾ ਕਿ ਇਹ, ਉਹਨਾਂ ਨੇ ਲਿਖ ਕੇ ਦਿੱਤਾ ਹਾਈ ਕੋਰਟ ਦੇ ਵਿੱਚ, ਰਿਟਨ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਦਿੱਤਾ ਕਿ ਇਹ ਇਨਐਫੀਸ਼ੀਐਂਟ ਲੋਕ ਹੁੰਦੇ ਆ, ਇਹ ਨਿਕੰਮੇ ਲੋਕ ਹੁੰਦੇ ਆ, ਇਹ ਲਾ ਅਫਸਰ ਨਹੀਂ ਬਣ ਸਕਦੇ।
ਯਾਨੀ ਕਿ ਨਿਆਂ ਕਰਨ ਦੀ ਇਹਨਾਂ ਦੇ ਵਿੱਚ ਸ਼ਮਤਾ ਹੈ ਨਹੀਂ।
ਹਾਂਜੀ, ਇਹ ਇਹਨਾਂ 'ਚ ਉਹ ਸ਼ਮਤਾ ਨਹੀਂ ਹੈਗੀ। ਤਾਂ ਉਹਦੇ ਖਿਲਾਫ ਫਿਰ ਅਸੀਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨੂੰ ਲੈ ਕੇ ਬਠਿੰਡਾ ਵਿਖੇ ਜਿਹੜਾ ਉਹ ਚੌਂਕ ਜਾਮ ਕੀਤਾ ਸੀਗਾ ਡੀਸੀ ਆਫਿਸ ਦੇ ਨਾਲ ਕਰਕੇ। ਉਸ ਤੋਂ ਬਾਅਦ ਅਸੀਂ 25 ਜੁਲਾਈ 2024 ਨੂੰ ਜਿਹੜਾ ਮੈਮੋਰੰਡਮ ਲਿਖ ਕੇ ਇੱਕ ਪੰਜਾਬ ਦੇ ਮਾਣਯੋਗ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਭੇਜਿਆ ਕਿ ਇਹ ਬੰਦਾ ਜਿਹੜਾ ਸਾਨੂੰ ਨਾਕਾਬਲ ਕਹਿ ਰਿਹਾ, ਸਾਡੇ ਬੱਚਿਆਂ ਨੂੰ ਨਾਕਾਬਲ ਕਹਿ ਰਿਹਾ, ਇਹ ਖੁਦ ਇਸ ਕੁਰਸੀ ਦੇ ਲਾਇਕ ਨਹੀਂ ਹੈਗਾ, ਕਿਉਂਕਿ ਜਾਤੀ ਡਿਸਕ੍ਰਿਮੀਨੇਸ਼ਨ ਕਰ ਰਿਹਾ ਹੈ। ਇੱਕ ਸੰਵਿਧਾਨਕ ਅਹੁਦੇ ਤੇ ਬਹਿ ਕੇ ਜਾਤੀ ਵਿਤਕਰਾ ਕਰ ਰਿਹਾ। ਇਸ ਲਈ ਇਸ ਨੂੰ ਇੱਥੋਂ ਬਰਖਾਸਤ ਕੀਤਾ ਜਾਵੇ, ਇਹਦੀ ਥਾਂ ਤੇ ਕੋਈ ਲਾਇਕ ਬੰਦਾ ਲਾਇਆ ਜਾਵੇ ਔਰ ਇਹ ਤੇ ਐਸਸੀ ਐਸਟੀ ਐਕਟ ਤਹਿਤ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ ਔਰ ਜਿਹੜਾ ਸਾਡਾ ਬਣਦਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ। ਇਹ ਜਿਹੜੀ ਗੱਲ ਆ, ਇਹ 25 ਜੁਲਾਈ 2022 ਦੀ ਆ।
ਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਦੂਜੇ ਦਿਨ 11 ਵਜੇ ਅਨਮੋਲ ਰਤਨ ਸਿੱਧੂ ਜੀ ਹੱਥ ਜੋੜ ਕੇ ਆ ਗਏ, ਕਹਿੰਦੇ ਜੀ ਮਾਫ ਕਰੋ, ਮੈਂ ਤਾਂ ਇੱਕ ਹਫ਼ਤਾ ਪਹਿਲਾਂ ਹੀ ਅਸਤੀਫਾ ਦੇ ਗਿਆ। ਮਤਲਬ 19 ਜੁਲਾਈ ਨੂੰ ਮੈਂ ਅਸਤੀਫਾ ਦੇ ਗਿਆ। ਉਹ ਰਿਟਨ 'ਚ ਤੁਹਾਨੂੰ ਮਿਲ ਜੂਗਾ, ਸਾਰਾ ਇਹ ਰਿਕਾਰਡ ਮਿਲ ਜੂਗਾ। ਉਹਨਾਂ ਨੇ ਕਿਹਾ ਮੈਂ 19 ਜੁਲਾਈ ਨੂੰ ਅਸਤੀਫਾ ਦੇ ਗਿਆ ਸੀਗਾ। ਤਾਂ ਨਾਲ ਦੀ ਨਾਲ ਜਿਹੜਾ ਮੀਡੀਆ ਨੇ ਆਪਣੇ ਭਗਵੰਤ ਮਾਨ ਜੀ ਨੂੰ ਪੁੱਛਿਆ ਵੀ ਤੁਸੀਂ 19 ਜੁਲਾਈ ਨੂੰ ਤੁਹਾਡਾ ਏਜੀ ਅਸਤੀਫਾ ਦੇ ਗਿਆ, ਨਵਾਂ ਏਜੀ ਕਿਹੜਾ ਰੱਖਿਆ? ਭਗਵੰਤ ਮਾਨ ਜੀ ਨੇ ਅਫੜਾ ਤਫੜੀ ਦੇ ਵਿੱਚ ਵਿਨੋਦ ਘਈ ਜੀ ਦਾ ਨਾਂ ਲੈਤਾ। ਹੁਣ ਮੀਡੀਆ ਨੇ ਜਾ ਕੇ ਨਾਲ ਦੀ ਨਾਲ ਵਿਨੋਦ ਘਈ ਜੀ ਨੂੰ ਪੁੱਛਿਆ। ਹੁਣ ਵਿਨੋਦ ਘਈ ਜੀ ਨੂੰ ਜਦੋਂ ਪੁੱਛਿਆ ਗਿਆ ਤਾਂ ਵਿਨੋਦ ਘਈ ਜੀ ਕਹਿੰਦੇ ਵੀ ਮੈਨੂੰ ਨਹੀਂ ਪਤਾ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਵੀ ਮੈਂ ਏਜੀ ਹਾਂ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਹਫ਼ਤਾ ਪਹਿਲਾਂ ਏਜੀ ਲੱਗ ਗਏ ਸੀਗੇ, ਤਾਂ ਇਹ ਮਤਲਬ ਦੱਸਿਆ ਨਹੀਂ ਕਿਸੇ ਨੂੰ? ਉਹ ਕਹਿੰਦੇ ਵੀ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਏਜੀ ਹਾਂ, ਮੈਨੂੰ ਤਾਂ ਕਿਸੇ ਨੇ ਕਿਹਾ ਹੀ ਨਹੀਂ ਅਜੇ ਤੱਕ। ਤਾਂ ਇਹ ਇੱਕ ਬੜਾ ਵੱਡਾ ਮਸਲਾ ਬਣ ਗਿਆ ਸੀਗਾ। 2022 ਦੀ ਇਹ ਗੱਲ ਆ। ਡੇਟਾ ਚੱਕ ਕੇ ਜਿਹਨੇ ਵੀ ਦੇਖਣਾ ਹੋਵੇ, ਉਹ ਸਾਰੇ ਪਿਛਲੇ ਡੇਟਾ ਚੱਕ ਕੇ ਉਹ 'ਚ ਦੇਖ ਸਕਦੇ ਆ ਕਿ ਮੀਡੀਆ 'ਚ ਇਹ ਚੱਲਣਾ ਸ਼ੁਰੂ ਹੋ ਗਿਆ ਵੀ ਇਹ ਦਾਰੂ ਪੀ ਕੇ ਤੁਰੇ ਫਿਰਦੇ ਰਹਿੰਦੇ ਸਾਡੇ ਸੀਐਮ ਸਾਹਿਬ, ਇਹਨਾਂ ਨੂੰ ਪਤਾ ਹੀ ਨਹੀਂ ਹਫ਼ਤਾ ਪਹਿਲਾਂ ਸਾਡੇ ਜਿਹੜੇ ਆ ਏਜੀ ਅਸਤੀਫਾ ਦੇ ਗਏ। ਤਾਂ ਉਸ ਤੋਂ ਬਾਅਦ ਫਿਰ ਇਹ ਸਾਰੀਆਂ ਜਿਹੜੀਆਂ ਸੋ ਕਾਲਡ ਵੱਡੀਆਂ ਜਾਤਾਂ ਦੀਆਂ ਪਾਰਟੀਆਂ, ਇਹਨਾਂ ਨੇ ਰਲ ਕੇ ਇੱਕ ਪ੍ਰੋਪੋਗੰਡਾ ਚਲਾਇਆ, ਇੱਕ ਨਵਾਂ ਮੁੱਦਾ ਲਿਆਂਦਾ। ਰਾਜ ਬਹਾਦਰ ਜਿਹੜੇ ਡਾਕਟਰ ਸੀਗੇ ਆਪਣੇ ਫਰੀਦਕੋਟ, ਵੀ ਉਹਨਾਂ ਨੂੰ ਇੱਕ ਮੰਤਰੀ ਨੇ ਫੜ ਕੇ ਮੰਜੇ ਤੇ ਪਾਤਾ। ਐਡਾ ਵੱਡਾ ਮਾਮਲਾ ਤਾਂ ਹੈ ਨਹੀਂ ਸੀ। ਅੱਜ ਤੁਸੀਂ ਉਸ ਮਾਮਲੇ ਨੂੰ ਚੱਕ ਕੇ ਵੇਖੋ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਕਿਸੇ ਤਰ੍ਹਾਂ ਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਇੱਕ ਨਾਨ ਇਸ਼ੂ ਨੂੰ ਚੱਕ ਕੇ ਇਸ਼ੂ ਬਣਾ ਕੇ ਉਹ 'ਤੇ ਪੋਲਿਟਿਕਸ ਕੀਤੀ ਗਈ, ਸਾਰੀਆਂ ਪਾਰਟੀਆਂ ਵੱਲੋਂ ਮਿਲ ਜੁਲ ਕੇ ਪੋਲਿਟਿਕਸ ਕੀਤੀ ਗਈ ਔਰ ਸਾਡੇ ਮਾਣਯੋਗ ਸੀਐਮ ਭਗਵੰਤ ਮਾਨ ਜੀ ਦੀ ਕੁਰਸੀ ਬਚਾਈ ਗਈ। ਔਰ ਉਸ ਤੋਂ ਬਾਅਦ ਫਿਰ ਅਸੀਂ ਉਹ ਸੰਘਰਸ਼ ਉਹਦਾ ਜਾਰੀ ਰੱਖਿਆ ਔਰ ਫਿਰ 19 ਅਗਸਤ 2020 ਨੂੰ ਇੱਕ ਮੀਟਿੰਗ ਦੇ ਵਿੱਚ, ਸਾਡੀਆਂ ਜਿਹੜੀ ਜਥੇਬੰਦੀਆਂ ਸੀ ਉਹਨਾਂ ਦੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਜੀ ਨੇ ਖੁਦ ਡਿਕਲੇਅਰ ਕੀਤਾ ਵੀ ਅਸੀਂ 58 ਐਸਸੀ ਲਾ ਅਫਸਰ ਲਾਉਣੇ ਆ।
ਨਹੀਂ, 20 ਜਾਂ
22 ਨੂੰ, 22।
ਅੱਛਾ, ਅੱਛਾ, ਠੀਕ।
19 ਅਗਸਤ 2022।
ਜੀ।
19 ਅਗਸਤ 2022, ਚਲੋ ਮੇਰੇ ਤੋਂ ਕਿਤੇ ਗਲਤੀ ਹੋ ਗਈ, 19 ਅਗਸਤ 2022 ਨੂੰ ਭਗਵੰਤ ਮਾਨ ਜੀ ਨੇ ਮੀਟਿੰਗ ਦੇ ਵਿੱਚ ਸਾਰੀਆਂ ਜਿਹੜੀਆਂ ਐਸਸੀ ਜਥੇਬੰਦੀਆਂ ਉਹਨਾਂ ਨਾਲ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਮੈਂ 58 ਲਾ ਅਫਸਰ ਲਾਉਣਾ।
ਜੀ।
20 ਜਿਹੜੇ ਅਗਸਤ 2022 ਨੂੰ ਜਿਹੜੇ ਅਖਬਾਰਾਂ ਦੇ ਵਿੱਚ ਉਹ ਆ ਗਿਆ ਸੀਗਾ ਉਹਦਾ।
ਜੀ।
ਹੁਣ ਇਹਦੇ ਉੱਪਰ ਬਹੁਤ ਸਾਰੀਆਂ ਪਾਰਟੀਆਂ ਮਤਲਬ ਕਰ ਰਹੀਆਂ ਆ, ਪੋਲਿਟਿਕਸ ਕਰ ਰਹੀਆਂ ਕਿ ਜੀ ਦੇਖੋ ਵੀ ਉਹ ਰੱਖ ਲਏ, ਇਸ ਤਰ੍ਹਾਂ ਰੱਖ ਲਏ। ਤਾਂ ਉਸ ਤੋਂ ਬਾਅਦ ਸਾਡਾ ਜਿਹੜਾ ਸੀਗਾ, ਸਾਡੇ ਜਿਹੜੀ ਸਿਸਟਰ ਕੰਸਰਨ ਇੱਕ ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਆ, ਰਾਸ਼ਟਰੀ ਪਿਛੜਾ ਵਰਗ ਮੋਰਚਾ, ਉਹਨਾਂ ਨੇ ਇਹ ਤਹੱਈਆ ਕੀਤਾ ਹੋਇਆ ਵੀ ਜੇ ਐਸਸੀ ਦੇ ਲਾ ਅਫਸਰ ਲੱਗ ਗਏ ਤੇ ਬੀਸੀ ਦੇ ਵੀ ਲਾਓ ਯਾਰ। ਬੀਸੀ ਦੀਆਂ ਵੋਟਾਂ ਹੈਗੀਆਂ, ਬੀਸੀ ਦੇ ਵੀ ਸਿਰ ਆ ਪੰਜਾਬ ਦੇ ਵਿੱਚ, ਅੱਧੇ ਅੱਧੇ ਸਿਰ ਬੀਸੀ ਦੇ ਆ ਪੰਜਾਬ ਦੇ, ਜਿਉਂਦੇ ਲੋਕ ਆ, ਇਹਨਾਂ ਨੂੰ ਵੀ ਦਿਓ, ਇਹਦੇ ਚ ਲਾ ਅਫਸਰਾਂ ਦੇ ਵੀ ਭਰਤੀ ਕਰਵਾਓ। ਤਾਂ ਇਸ ਤਰੀਕੇ ਨਾਲ ਮਤਲਬ ਇਹ ਇੱਕ ਪ੍ਰੈਸ਼ਰ ਪਿਆ ਸੀ ਸਰਕਾਰ ਦੇ ਉੱਤੇ ਔਰ ਹਾਈ ਕੋਰਟ ਨੂੰ ਇਹ ਲੱਗਿਆ ਕਿ ਯਾਰ ਇਹ ਆਪਦੇ ਮਤਲਬ ਲਾ ਅਫਸਰ ਪੁੱਛ ਰਹੇ ਆ, ਹੁਣ ਇਹ ਜੱਜ ਵੀ ਪੁੱਛਣਗੇ।
ਜੀ।
ਫਿਰ ਉਸ ਤੋਂ ਬਾਅਦ 40 ਜੱਜ ਇਕੱਠੇ ਰੱਖੇ ਗਏ ਐਸਸੀ ਦੇ।
ਜੀ।
ਉਹ ਤੁਹਾਡੇ ਸਾਹਮਣੇ ਆ। ਮਤਲਬ ਇਹ ਇੱਕ ਕੰਬਾਈਨ ਕਹਿ ਲਓ ਵੀ ਇੱਕ ਐਕਟ ਸੀਗਾ ਸਾਰੇ ਸਾਡੇ ਸਮਾਜ ਦਾ, ਸ਼ਡਿਊਲ ਕਾਸਟ ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਰਲ ਕੇ ਬਹੁਜਨ ਮੁਕਤੀ ਪਾਰਟੀ ਨੇ ਇੱਕ ਕੰਬਾਈਨ ਜਿਹੜਾ ਉਹ ਐਕਸ਼ਨ ਲਿਆ ਸੀਗਾ। ਉਹਦੇ ਵਿੱਚ 58 ਲਾ ਅਫਸਰ ਔਰ 40 ਜੱਜ ਜਿਹੜੇ ਉਹ ਸ਼ਡਿਊਲ ਕਾਸਟ ਦੇ ਲੱਗੇ ਔਰ।